ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸ਼ਮੇਸ਼ ਪਰਿਵਾਰ ਗਰੁੱਪ ਆਫ ਸਕੂਲਸ ਪ੍ਰਬੰਧਕ ਕਮੇਟੀ ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ ਰੋਜ਼ਾਨਾ ਗੁਰੂ ਦੀ ਕਲ ਅੱਜ 10 ਸਤੰਬਰ ਹੈ ਮੈਂ ਅਰਮਨ ਦੇਵ ਕਲਾਸ 7ਵੀਂ ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ ਐਮਾਗਲਾ ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ ਬਖਤ ਕਬੀਰ ਜੀ ਆਦੇ ਹਨ ਕਬੀਰ ਜੀ ਜੋ ਮਾਰਾ ਜੋਰ ਕਰ ਕਹਤੇ ਹੈ ਜੋ ਹਰ ਲਾਲ ਦਫਤਰ ਦੇ ਜਬ ਕਾੜ ਹੈ ਹੋਏਗਾ ਕੌਣ ਹਵਾਲੇ ਹੈ ਭਾਈ ਜਿਹੜੇ ਲੋਕ ਤੱਕੇ ਨਾਲ ਜੀਵਾਂ ਨੂੰ ਮਾਰਦੇ ਹਨ ਜੀਵਾਂ ਦੇ ਮਾਸ ਨੂੰ ਹalal ਕਹਿੰਦੇ ਹਨ ਪਾਪ ਖਾਣ ਦੇ ਯੋਗ ਆਗਦੇ ਹਨ ਜਦੋਂ ਪਰਮੇਸ਼ਰ ਨੇ ਆਪਣੀ ਦਰਗਾਹ ਵਿੱਚ ਕੀਤੇ ਕਰਮਾਂ ਦਾ ਲੇਖਾ ਮੰਗਿਆ ਤਾਂ ਇਹ ਲੋਕ ਕੀ ਜਵਾਬ ਦੇਣਗੇ ਇਹਨਾਂ ਦਾ ਕੀ ਹਾਲ ਹੋਵੇਗਾ ਇਹਨਾਂ ਦੇ ਕੀਤੇ ਪਾਪ ਗੁਨਾਹ ਮਾਫ ਨਹੀਂ ਹੋਣਗੇ ਸਜ਼ਾ ਜ਼ਰੂਰ ਮਿਲੇਗੀ ਕਬੀਰ ਜੋਰ kia ਸੋ ਜ਼ੁਲਮ ਹੈ ਲਈ ਜਵਾਬ ਦਫਤਰ लेखा ਨੇਕ ਸੇ ਮਾਰ ਮੋਹ ਮੋਖਾਏ ਭਗਤ ਕਬੀਰ ਜੀ ਆਗਦੇ ਹਨ ਜਿਹੜਾ ਮਨੁੱਖ ਜੀਵਾਂ ਤੇ ੱੱੱਕਾ ਕਰਦਾ ਹੈ ਉਹ ਜ਼ੁਲਮ ਹੈ ਕੀਤੇ ਜ਼ੁਲਮ ਦਾ लेखा ਪਰਮੇਸ਼ਰ ਜ਼ਰੂਰ ਮੰਗਦਾ ਹੈ ਪਰਮੇਸ਼ਰ ਦੀ ਦਰਗਾਹ ਵਿੱਚ ਜੋ लेखा ਬਾਕੀ ਨਿਕਲੇਗਾ ਕੀਤੇ ਜ਼ੁਲਮਾਂ ਦੀ ਸਜ਼ਾ ਮਿਲੇਗੀ ਔਸ ਮਨੁੱਖ ਦੇ ਮੂੰਹ ਤੇ ਮਾਰ ਖਾਵੇਗਾ ਸਜ਼ਾ ਭੁਗਤੇਗਾ ਗੁਰੂ ਪਿਆਰੀ ਸਾਧ ਸੰਗਤ ਜੀ ਜੀਵਾਂ ਨਾਲ ਧੱਕਾ ਕਰਨਾ ਜੀਵਾਂ ਨੂੰ ਮਾਰ ਉਹਨਾਂ ਦਾ ਮਾਸ ਖਾਣਾ ਬੜਾ ਭਾਰੀ ਜ਼ੁਲਮ ਹੈ ਇਸ ਤੋਂ ਬਚਣਾ ਚਾਹੀਦਾ ਹੈ ਅਜਿਹੇ ਮਨੁੱਖਾਂ ਨੂੰ ਸਖਤ ਸਜ਼ਾ ਮਿਲਦੀ ਹੈ ਇਹਨਾਂ ਦੇ ਪਾਪ ਗੁਨਾਹ ਮਾਫ਼ ਨਹੀਂ ਕੀਤੇ ਜਾਣੇ ਇਹ ਲੋਕ ਜਮਾ ਦੀ ਮਾਰ ਖਾਂਣਗੇ ਪਿਆਰੇ ਵਿਦਿਆਰਥੀਓ ہر کام بڑی پروسے اتے ہمت سمیں سر کرنا چاہیے کہاوت ہے ادھم اگے لکشمی پکھے اگے پان گرو پلا کرے واحج جی کا خالصہ واہے گرو جی کی فتح